ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਰਸ਼ਨ ਕੌਰ ਬਿਦਾਦਪੁਰ। ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਅੱਜ ਅਸੀਂ ਪਹੁੰਚੇ ਹਾਂ ਬਾਬਾ ਬਕਾਲਾ ਸਾਹਿਬ, ਜਿੱਥੇ ਕਿ ਅੱਜ ਸ਼ਹੀਦਾਂ ਦੇ ਜੋ ਕਿ ਸੁਖਮਨੀ ਸਾਹਿਬ ਦੇ ਅਖੰਡ ਪਾਠ ਸਾਹਿਬ ਰੱਖੇ ਗਏ ਆ ਤੇ ਉਹਨਾਂ ਦੇ ਭੋਗ ਪਾਏ ਗਏ ਆ। ਜੋ ਕਿਸਾਨ ਯੂਪੀ ਦੇ ਵਿੱਚ ਖੀਰੀ ਦੇ ਵਿੱਚ ਸ਼ਹੀਦ ਹੋਏ ਆ, ਅਜੇ ਮਿਸ਼ਰਾ ਦੇ, ਜੋ ਕਿ ਗੱਡੀ ਥੱਲੇ ਕੁਚਲ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਅੱਜ ਉਹਨਾਂ ਨੂੰ ਉਹਨਾਂ ਦੀ ਯਾਦ ਵਿੱਚ ਅੱਜ ਬਹੁਤ ਹੀ ਥਾਂ ਥਾਂ ਤੇ ਜਿਹੜਾ ਅੱਜ ਜਥੇਬੰਦੀਆਂ ਵੱਲੋਂ ਜੋ ਕਿ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਆ। ਤੇ ਆਓ ਤੁਹਾਨੂੰ ਜਥੇਬੰਦੀ ਸਾਹਿਬ ਦੇ ਆਗੂਆਂ ਨਾਲ ਗੱਲਬਾਤ ਵੀ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਕੀ ਨਾਂ ਜੀ?
ਦਲਜੀਤ ਸਿੰਘ ਜੀ।
ਹਾਂਜੀ, ਜੋ ਅੱਜ ਆਪਣੇ ਅਜੇ ਮਿਸ਼ਰਾ ਨੇ ਜੋ ਉੱਥੇ ਯੂਪੀ ਦੇ ਵਿੱਚ ਸ਼ਹੀਦ ਕੀਤੇ ਆਪਣੇ ਕਿਸਾਨ ਆਗੂ, ਉਹਨਾਂ ਵਾਸਤੇ ਤੁਸੀਂ ਅੱਜ ਕੀ ਕਹਿਣਾ ਚਾਹੁੰਦੇ ਹੋ?
ਅਜੇ ਮਿਸ਼ਰਾ ਨੇ ਜੋ ਯੂਪੀ ਵਿੱਚ ਕੀਤਾ, ਬਹੁਤ ਮਾੜਾ ਕੀਤਾ ਹੈ। ਇਹਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦ ਵੀ ਕੋਈ ਦੇਸ਼ ਵਿੱਚ ਕੋਈ ਗਲਤ ਕੰਮ ਹੁੰਦੇ ਨੇ ਤਾਂ ਜਨਤਾ ਨੂੰ ਸੰਘਰਸ਼ ਕਰਨ ਦੀ ਆਜ਼ਾਦੀ ਹੈ। ਕੋਈ ਵੀ ਸਿੱਖ ਜਾਂ ਕੋਈ ਵੀ ਅਦਰ ਸਿੱਖ ਸਾਰੇ ਦੇਸ਼ ਵਿੱਚ ਜੋ ਸੰਘਰਸ਼ ਕਰ ਰਹੇ ਹਨ, ਉਹਨਾਂ ਉੱਤੇ ਇਸ ਤਰ੍ਹਾਂ ਦਾ ਤਸ਼ੱਦਦ ਢਾਉਣਾ ਜਿਹੜਾ ਹੈ ਬਹੁਤ ਮਾੜੀ ਗੱਲ ਹੈ, ਕਿਉਂਕਿ ਇਸ ਤਰ੍ਹਾਂ ਤਾਂ ਔਰੰਗਜ਼ੇਬ ਦੀ ਸਰਕਾਰ ਨੇ ਵੀ ਨਹੀਂ ਕੀਤਾ। ਇਹ ਜੋ ਸਾਨੂੰ ਜ਼ਮੀਨਾਂ ਦਵਾਈਆਂ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ, ਇੱਕ ਨਿਹੰਗ ਸਿੰਘ ਨੇ ਦਵਾਈਆਂ ਹਨ। ਸੋ ਇਹ ਨਿਹੰਗ ਸਿੰਘ ਫੌਜ ਜਿਹੜੀ ਹੈ ਕਦੀ ਵੀ ਪਿੱਛੇ ਨਹੀਂ ਹਟਦੀ। ਸੋ ਇਹਨਾਂ ਲੀਡਰਾਂ ਦੇ ਅੱਗੇ ਬੇਨਤੀ ਹੈ ਕਿ ਆਪਣੇ ਆਪ ਤੇ ਕੰਟਰੋਲ ਕਰੋ। ਇਹ ਜਿਹੜੇ ਕਦਮ ਚੁੱਕਣੇ ਨੇ ਬਹੁਤ ਮਾੜੇ ਨੇ, ਕਿਉਂਕਿ ਕਦਮ ਚੁੱਕ ਤਾਂ ਲਈਦੇ ਨੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹਨਾਂ ਦੇ ਪਿੱਛੇ ਕਿੰਨੀ ਜਨਤਾ ਹੈ। ਅੱਜ ਸਾਰਾ ਹੀ ਭਾਰਤ ਇਹਨਾਂ ਨੂੰ ਫਿੱਟੇ ਤੋਂ ਕਰ ਰਿਹਾ ਹੈ, ਦੁਰਕਾਰਾਂ ਪਾ ਰਿਹਾ ਹੈ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਸ ਤਰ੍ਹਾਂ ਦੇ ਘਿਨਾਉਣੇ ਕੰਮ ਕਰਨ ਤੋਂ ਸਾਨੂੰ ਸੰਕੋਚ ਕਰਨਾ ਚਾਹੀਦਾ ਹੈ। ਅਗਰ ਤੁਹਾਨੂੰ ਲੀਡਰੀ ਮਿਲੀ ਹੈ ਤਾਂ ਲੀਡਰੀ ਆਪਣੇ ਦਾਇਰੇ ਦੇ ਅੰਦਰ ਰਹਿ ਕੇ ਕਰੋ, ਕਿਉਂਕਿ ਇਸ ਤਰ੍ਹਾਂ ਦੇ ਜੋ ਅਣਜਾਣ ਬੰਦਿਆਂ ਉੱਤੇ ਜੋ ਕਿ ਆਰਾਮ ਨਾਲ ਆਪਣਾ ਸੰਘਰਸ਼ ਕਰ ਰਹੇ ਸਨ, ਮਗਰੋਂ ਦੀ ਆ ਕੇ ਗੱਡੀਆਂ ਚੜ੍ਹਾ ਦੇਣੀਆਂ, ਇਹ ਕਿੱਧਰ ਦੀ ਕਰਤੂਤ ਹੈ? ਇਸ ਤਰ੍ਹਾਂ ਦੇ ਚੋਰ ਹੀ ਨਹੀਂ ਕਰਦੇ, ਆਪਣੇ ਨੂੰ ਆਪਣੇ ਦੇਸ਼ ਭਗਤ ਸਮਝਦੇ ਹਨ, ਪਰ ਦੇਸ਼ ਭਗਤੀ ਦੀ ਇਹਨਾਂ ਨੂੰ ਪਤਾ ਨਹੀਂ ਕਿ ਦੇਸ਼ ਭਗਤੀ ਕੀ ਹੁੰਦੀ ਹੈ। ਦੇਸ਼ ਭਗਤੀ ਦਾ ਪਹਿਲਾਂ ਪਾਠ ਪੜ੍ਹਨ, ਉਸ ਤੋਂ ਬਾਅਦ ਲੀਡਰੀ ਕਰਨ। ਜਿਹਨੂੰ ਕਿਹਨੂੰ ਮਰਜ਼ੀ ਲੀਡਰੀ ਚੁਣ ਦਿੰਦੇ ਹਨ। ਅਗਰ ਅਸੀਂ ਕੁੱਤਾ ਖਰੀਦਦੇ ਹਾਂ ਤਾਂ ਉਸ ਦੀ ਅਸੀਂ ਪਛਾਣ ਕਰਦੇ ਹਾਂ ਕਿ ਕੁੱਤਾ ਕਿਸ ਨਸਲ ਦਾ ਲੈਣਾ ਹੈ। ਘੋੜਾ ਖਰੀਦਦੇ ਹਾਂ ਤਾਂ ਨਸਲ ਦਾ ਪਤਾ ਕਰਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਲੀਡਰ ਸਾਡੇ ਕਿਹੜੀ ਨਸਲ ਦੇ ਹਨ। ਇਹ ਆਪਣੀਆਂ ਨਸਲਾਂ ਜਿਨ੍ਹਾਂ ਨੇ ਜ਼ਾਹਰ ਕਰ ਦਿੱਤੀਆਂ ਨੇ।
404।
ਇਹਨਾਂ ਦੇ ਅੱਗੇ ਵੀ ਘੱਟ ਚੱਲਣ ਡਏ ਆ ਕਰੋਨਾ ਕਰਕੇ।
ਆਓ ਤੁਹਾਨੂੰ ਜਥੇਬੰਦੀ ਦੇ ਆਗੂ ਸਾਹਿਬਾਨ ਨਾਲ ਗੱਲਬਾਤ ਕਰਾਉਂਦੇ ਆ ਕਿ ਜੋ ਅੱਜ ਇੱਥੇ ਸੁਖਮਨੀ ਸਾਹਿਬ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ ਤੇ ਉਹਨਾਂ ਨੇ ਕੀ ਇੱਥੇ ਇਸ ਤੋਂ ਏਜੰਡਾ ਉਹਨਾਂ ਦਾ ਕੀ ਆ ਜੀ? ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਕੀ ਨਾਮ ਜੀ?
ਮਨਜੀਤ ਸਿੰਘ।
ਹਾਂਜੀ, ਜੋ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ ਸੁਖਮਨੀ ਸਾਹਿਬ ਦੇ ਤੇ ਆਪਣੇ ਜੋ ਯੂਪੀ ਦੇ ਵਿੱਚ ਕਿਸਾਨ ਕੁਚਲ ਦਿੱਤੇ ਗਏ ਆ, ਸ਼ਹੀਦ ਹੋ ਗਏ ਆ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਜੋ ਧਰਤੀ ਆ, ਉੱਥੇ ਜੋ ਪਿਛਲੇ ਦਿਨੀ ਆਪ ਜਾਣਦੇ ਹੋ ਕਿ ਯੂਪੀ ਦੇ ਵਿੱਚ ਮਿਸ਼ਰੇ ਦੇ ਬੇਟੇ ਨੇ ਰੋਸਮਈ ਧਰਨਾ ਦੇ ਰਹੇ, ਸੰਘਰਸ਼ ਕਰ ਰਹੇ ਕਿਸਾਨ ਵੀਰਾਂ ਦੇ ਉੱਪਰ ਪਿੱਛੋਂ ਲਾ ਕੇ ਗੱਡੀ ਚੜ੍ਹਾ ਕੇ ਉੱਥੇ ਚਾਰ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਸ ਰੋਸ ਪ੍ਰਦਰਸ਼ਨ ਵੇਖੋ ਅੱਜ ਬਾਬਾ ਬਕਾਲਾ ਸਾਹਿਬ ਧਰਤੀ ਤੇ ਜੋ 31 ਕਿਸਾਨ ਸੰਘਰਸ਼ ਕਮੇਟੀਆਂ ਵੱਲੋਂ ਇੱਕ ਸਾਂਝਾ ਸੱਦਾ ਦਿੱਤਾ ਗਿਆ ਸੀ, ਉਸ ਸੰਬੰਧ ਵਿੱਚ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਏ ਆ। ਉਪਰੰਤ ਸ਼ਰਧਾਂਜਲੀ ਸਮਾਗਮ ਹੋਇਆ, ਉਹਨਾਂ ਵੀਰਾਂ ਨੂੰ ਸ਼ਰਧਾਂਜਲੀ ਪ੍ਰਗਟ ਕੀਤੀ ਗਈ। ਮੈਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀਆਂ ਕਰਦਾ ਕਿ ਉਹਨਾਂ ਦੀ ਸ਼ਰਧਾਂਜਲੀ ਅੰਜਾਈ ਨਾ ਜਾਏ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰੇ ਅਤੇ ਪਿੱਛੋਂ ਸਮੂਹ ਸਾਧ ਸੰਗਤ ਜਥੇਬੰਦੀਆਂ ਨੂੰ ਹੋਰ ਵੀ ਸੰਘਰਸ਼ ਤੇਜ਼ ਕਰਨ ਦੀ ਤਾਕਤ ਬਖਸ਼ਿਸ਼ ਕਰੇ। ਸੱਚੀ ਤੇ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਸਾਡਾ ਸੰਘਰਸ਼ ਜਿਹੜਾ ਅੱਗੇ ਨਾਲੋਂ ਵੀ ਬੁਲੰਦੀਆਂ ਤੇ ਜਾਵੇ।
ਧੰਨਵਾਦ। ਤੁਸੀਂ ਕੀ ਕਹਿਣਾ ਚਾਹੁੰਦੇ ਜੀ ਜੋ ਆਪਣੇ
ਮੈਂ ਜੀ ਰਣਜੀਤ ਸਿੰਘ ਬਟਾਲਾ।
ਹਾਂਜੀ।
ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਜੋ ਯੂਪੀ ਵਿੱਚ ਭਾਣਾ ਵਾਪਰਿਆ, ਉਹਦੇ ਲੜਕੇ ਨੂੰ ਤੇ ਫੜ ਲਿਆ, ਪਰ ਤੁਸੀਂ ਆਪ ਬੜੇ ਸਿਆਣੇ ਆ ਕਿ ਜਿਹੜਾ ਲਲਕਾਰਾ ਮਾਰਨ ਵਾਲਾ ਹੁੰਦਾ ਨਾ, ਉਹਦਾ ਉਨਾ ਹੀ ਦੋਸ਼ ਹੁੰਦਾ ਜਿੰਨਾ ਬੰਦਾ ਮਾਰਨ ਵਾਲਾ।
ਜੀ। ਹਾਂਜੀ, ਕੈਮਰੇ।
ਉਹਦੇ ਪਿਤਾ ਜੀ ਜਿਹੜਾ ਇਸ ਵੇਲੇ ਗ੍ਰਹਿ ਰਾਜ ਮੰਤਰੀ ਹੈ, ਉਹਨੇ 2-3 ਦਿਨ ਪਹਿਲਾਂ ਇਹ ਧਮਕੀ ਦਿੱਤੀ ਸੀ ਕਿਸਾਨਾਂ ਨੂੰ ਵੀ ਜਾਂ ਤੇ ਸੁਧਰ ਜਾਓ ਤੇ ਜਾਂ ਤੁਹਾਨੂੰ ਸੁਧਾਰਨਾ ਆਉਂਦਾ।
ਜੀ।
ਇਹਦੀ ਸਕੀਮ ਤਹਿਤ ਹੀ ਉਹਦੇ ਲੜਕੇ ਨੇ ਗੱਡੀਆਂ ਚੜ੍ਹਾ ਕੇ ਸਾਡੇ ਜਿਹੜੇ ਪੰਜ ਸ਼ਹੀਦ ਕੀਤੇ ਨੇ, ਇੱਕ ਮੈਂ ਪ੍ਰੈਸ ਵਾਲਾ ਸੀ, ਉਹ ਵੀ ਸਾਡੇ ਕਿਸਾਨ ਪਰਿਵਾਰ ਵਿੱਚੋਂ ਸੀ। ਉਹ ਪੰਜ ਸਿੰਘ ਸਾਡੇ ਸ਼ਹੀਦ ਕੀਤੇ ਨੇ। ਸੋ ਉਹਨਾਂ ਦੀ ਸ਼ਹੀਦੀ ਅਜਾਈਂ ਨਹੀਂ ਜਾਏਗੀ। ਇਹ ਮੋਰਚਾ ਹੋਰ ਵੀ ਤਿੱਖਾ ਹੋਵੇਗਾ। ਅੱਜ ਉਹਨਾਂ ਦੀ ਯਾਦ ਨੂੰ ਲੈ ਕਰਕੇ ਜੋ ਸੰਯੁਕਤ ਮੋਰਚੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਉਹਨਾਂ ਦੀ ਯਾਦ ਵਿੱਚ ਅੱਜ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਸੁਖਮਨੀ ਸਾਹਿਬ ਦੇ ਜਾਪ ਕਰਾਏ ਨੇ ਤੇ ਨਾਲ ਹੀ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਗੁਰੂ ਮਹਾਰਾਜ ਉਹਨਾਂ ਨੂੰ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਸੰਗਤ ਨੂੰ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਦਾ ਤੇ ਨਾਲ ਹੀ ਬੇਨਤੀ ਕਰਦਾ ਕਿ ਇਹ ਸੰਘਰਸ਼ ਜਿਹੜਾ ਇਹ ਹੋਰ ਤੇਜ਼ ਹੋਵੇਗਾ ਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ 18 ਤਰੀਕ ਦਾ ਜਿਹੜੀ ਰੇਲ ਬੰਦ ਦਾ ਦਿੱਤਾ ਹੈ ਇਹਨਾਂ ਨੇ ਜਥੇਬੰਦੀਆਂ ਨੇ, ਉਹ ਵੱਧ ਚੜ੍ਹ ਕੇ ਆਪਾਂ ਉਹ ਕਾਮਯਾਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਗੂ ਸਾਹਿਬਾਨਾਂ ਦੇ ਮੂੰਹੋਂ ਸੁਣ ਹੀ ਲਿਆ ਹੋਣਾ ਕਿ ਹੋਰ ਵੀ ਹੁਣ।